ਹੁਣ ਮੈਂ ਸਾਥੀ ਗੁਰਮੀਤ ਸਿੰਘ ਬਖਤਪੁਰਾ ਜੀ ਨੂੰ ਬੇਨਤੀ ਕਰਦਾ ਕਿ ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ।
ਅੱਜ ਦੀ ਰੈਲੀ ਦੀ ਆਯੋਜਿਤ ਲੀਡਰ ਸਾਹਿਬਾਨ ਤੇ ਅੱਜ ਦੀ ਰੈਲੀ ਦੇ ਵਿੱਚ ਹਿੱਸਾ ਲੈਣ ਪੁੱਜੇ ਭੈਣੋ, ਭਰਾਓ, ਪੰਜਾਬੀਓ, ਮੈਂ ਸਭ ਤੋਂ ਪਹਿਲਾਂ ਅੱਜ ਦੀ ਰੈਲੀ ਦੀ ਪ੍ਰਬੰਧਕਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਖਰਾਬ ਮੌਸਮ ਦੇ ਵਿੱਚ ਵੀ ਇੱਕ ਸਫਲ ਰੈਲੀ ਆਯੋਜਿਤ ਕੀਤੀ ਔਰ ਧੰਨਵਾਦ ਕਰਦਾ ਕਿ ਉਹਨਾਂ ਨੇ ਖੱਬੀ ਲਹਿਰ ਦੀ ਏਕਤਾ ਦੇ ਸੰਦਰਭ ਦੇ ਵਿੱਚ ਮੈਨੂੰ, ਮੇਰੀ ਪਾਰਟੀ ਨੂੰ ਇੱਥੇ ਬੋਲਣ ਦਾ ਸੱਦਾ ਦਿੱਤਾ। ਜਿਹੜੇ ਸਵਾਲਾਂ ਤੇ ਰੈਲੀ ਇਹ ਕੀਤੀ ਜਾ ਰਹੀ ਆ, ਉਹ ਸਵਾਲ ਬੜੇ ਮਹੱਤਵਪੂਰਨ ਨੇ। ਇਹ ਗੱਲ ਮੰਨਣੀ ਪਵੇਗੀ ਕਿ ਅੱਜ ਦੀ ਰੈਲੀ ਜਾਂ ਸਾਡੇ ਸੰਘਰਸ਼ ਜਾਂ ਸਾਡੀ ਏਕਤਾ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਤਾਂ ਚੱਲ ਸਕਦੀ ਆ, ਤਾਂ ਰਹਿ ਸਕਦੀ ਆ ਜੇ ਲੋਕਤੰਤਰ ਬਚਿਆ ਰਹੇ, ਜੇ ਦੇਸ਼ ਦਾ ਸੰਵਿਧਾਨ ਬਚਿਆ ਰਹੇ। ਸੋ ਦੇਸ਼ ਦੇ ਸੰਵਿਧਾਨ ਨੂੰ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਦਾ ਸਭ ਤੋਂ ਵੱਡਾ ਕਾਰਜ ਬਣ ਗਿਆ ਸਾਡਾ। ਦੇਸ਼ ਦੇ ਅੰਦਰ ਜਿਹੜੇ ਦੋ ਅਹਿਮ ਵਿਅਕਤੀ ਰਾਜ ਕਰ ਰਹੇ ਆ, ਮੋਦੀ ਤੇ ਸ਼ਾਹ, ਉਹਨਾਂ ਦੀ ਜਿਹੜੀ ਬੈਕਗ੍ਰਾਉਂਡ ਆ ਉਹ ਕੋਈ ਲੋਕ ਪੱਖੀ ਘੋਲਾਂ ਦੀ ਨਹੀਂ ਹੈ। ਗਰੀਬੀ, ਬੇਰੁਜ਼ਗਾਰੀ, ਵਿੱਦਿਆ, ਸਿਹਤ ਸੇਵਾਵਾਂ ਤੇ ਹੋਰ ਸਮੱਸਿਆਵਾਂ ਨੂੰ ਹੱਲ ਕਰਨ ਚੋਂ ਉੱਭਰੇ ਹੋਏ ਆਗੂ ਨਹੀਂ ਹੈਗੇ।
ਇਹ ਬਦਕਿਸਮਤੀ ਆ ਸਾਡੇ ਦੇਸ਼ ਦੀ ਕਿ ਜਿਹੜੇ ਦੇਸ਼ ਨੂੰ ਚਲਾ ਰਹੇ ਨੇ ਉਹ ਤਾਨਾਸ਼ਾਹ ਕਿਸਮ ਦੇ, ਫਾਸਿਸਟ ਕਿਸਮ ਦੇ ਲੋਕ ਨੇ ਤੇ ਉਹ ਦੇਸ਼ ਦੀ ਸਰਕਾਰ ਦੇ ਵਿੱਚ ਇਸ ਬਿਨਾ ਤੇ ਬੈਠੇ ਆ, ਇਸ ਆਧਾਰ ਤੇ ਬੈਠੇ ਆ ਕਿ ਉਹਨਾਂ ਨੇ ਦੋ ਹਜ਼ਾਰ ਦੋ ਦੇ ਵਿੱਚ ਮੋਦੀ ਨੇ ਮੁੱਖ ਮੰਤਰੀ ਹੁੰਦਿਆਂ ਤੇ ਸ਼ਾਹ ਨੇ ਗ੍ਰਹਿ ਮੰਤਰੀ ਹੁੰਦਿਆਂ ਦੋ ਹਜ਼ਾਰ ਮੁਸਲਮਾਨਾਂ ਦਾ ਕਤਲ ਕਰਾਇਆ ਸੀ ਔਰ ਦੋ ਹਜ਼ਾਰ ਮੁਸਲਮਾਨਾਂ ਦਾ ਕਤਲ ਵਹਿਸ਼ੀਆਨਾ ਢੰਗ ਦੇ ਨਾਲ ਇਸ ਕਰਕੇ ਕਰਾਇਆ ਸੀ ਕਿ ਉਹਨਾਂ ਨੂੰ ਕਹਿੰਦੇ ਆ ਕਿ ਮੁਗਲਾਂ ਨੇ ਹਿੰਦੂਆਂ ਚੋਂ ਮੁਸਲਮਾਨ ਬਣਾਏ ਸਨ, ਇਸ ਕਰਕੇ ਜੇ ਇਸ ਦੇਸ਼ 'ਚ ਰਹਿਣਾ ਆ ਤੇ ਹਿੰਦੂ ਬਣ ਕੇ ਰਹਿਣਾ ਹੋਵੇਗਾ। ਮੋਦੀ ਸ਼ਾਹ ਦਾ ਉਹ ਜ਼ੁਲਮ ਇੰਨਾ ਭਿਆਨਕ ਸੀ ਕਿ ਉਸ ਸਮੇਂ ਇੱਕ ਬਿਲਕਿਸ ਬਾਨੋ ਨਾਂ ਦੀ ਔਰਤ ਸੀ ਜਿਹਦੇ ਦਰਜਨ ਜੀ ਮਾਰ ਦਿੱਤੇ ਗਏ, ਉਹਦੇ ਨਾਲ ਸਮੂਹਕ ਬਲਾਤਕਾਰ ਕੀਤਾ ਗਿਆ ਔਰ ਉਹ ਔਰਤ ਨੂੰ ਸਲਾਮ ਕਰਨਾ ਬਣਦਾ ਜਿਹਨੇ ਸੁਪਰੀਮ ਕੋਰਟ ਤੱਕ ਕੇਸ ਲੜਿਆ, ਜਾਨ ਨੂੰ ਖਤਰੇ 'ਚ ਪਾ ਕੇ ਦੋਸ਼ੀਆਂ ਨੂੰ ਸਜ਼ਾਵਾਂ ਦਵਾਈਆਂ, ਲੇਕਿਨ ਜਨਵਰੀ ਚੌਵੀ ਦੇ ਵਿੱਚ ਉਹਨਾਂ ਦੋਸ਼ੀਆਂ ਨੂੰ ਛੱਬੀ ਜਨਵਰੀ ਨੂੰ ਰਿਹਾ ਕਰ ਦਿੱਤਾ ਗਿਆ ਤੇ ਉਹਨਾਂ ਦਾ ਜੇਲ੍ਹ ਦੇ ਮੋਹਰੇ ਭਾਰਤੀ ਜਨਤਾ ਪਾਰਟੀ, ਆਰਐਸਐਸ ਤੇ ਹਿੰਦੂ ਸੰਸਥਾਵਾਂ ਨੇ ਬਹੁਤ ਵੱਡਾ ਸਵਾਗਤ ਕੀਤਾ। ਦੁਬਾਰਾ ਸੁਪਰੀਮ ਕੋਰਟ ਦੇ ਵਿੱਚ ਉਹ ਗਈ, ਸੁਪਰੀਮ ਕੋਰਟ ਨੇ ਦੁਬਾਰਾ ਉਹਨਾਂ ਨੂੰ ਤਲਬ ਕੀਤਾ। ਇਸ ਕਰਕੇ ਦੇਸ਼ ਦਾ ਰਾਜਾ ਜਿਹੜਾ ਆ, ਦੇਸ਼ ਦੇ ਰਾਜ ਚਲਾਉਣ ਵਾਲੇ ਜਿਹੜੇ ਨੇ, ਉਹਨਾਂ ਦੀ ਬੈਕਗ੍ਰਾਉਂਡ ਕੋਈ ਚੰਗੀ ਨਹੀਂ ਹੈ। ਚੌਦਾਂ ਦੇ ਆਉਣ ਤੋਂ ਬਾਅਦ ਜਦੋਂ ਉਹਨਾਂ ਦਾ ਬਹੁਮਤ ਵੱਧ ਗਿਆ ਉੱਨੀ ਚ, ਤਾਂ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਤੋਂ ਜਿਹੜੀ ਰਿਆਸਤ ਸੀ ਜੇ ਐਂਡ ਕੇ, ਉਹਨੂੰ ਤੋੜ ਦਿੱਤਾ ਗਿਆ, ਉਹਦੀ ਧਾਰਾ ਤਿੰਨ ਸੌ ਸੱਤ ਕਰ ਦਿੱਤੀ ਗਈ।
ਕਈ ਸਾਲ ਚੋਣਾਂ ਨਹੀਂ ਕਰਾਈਆਂ ਗਈਆਂ, ਹੁਣ ਚੋਣਾਂ ਕਰਾਈਆਂ ਗਈਆਂ ਤਾਂ ਦਿੱਲੀ ਦੀ ਜਿੱਦਾਂ ਦੀ ਵਿਧਾਨ ਸਭਾ ਕੇਜਰੀਵਾਲ ਚਲਾਉਂਦਾ ਰਿਹਾ, ਉਦਾਂ ਦੀ ਵਿਧਾਨ ਸਭਾ ਬਣਾਈ ਗਈ, ਉਹਨੂੰ ਫੁੱਲ ਤਾਕਤਾਂ ਨਹੀਂ ਦਿੱਤੀਆਂ ਜਾ ਰਹੀਆਂ। ਦੇਸ਼ ਦੇ ਅੰਦਰ ਨਿਆਂਪਾਲਿਕਾ ਨੂੰ, ਦੇਸ਼ ਦੇ ਵਿੱਚ ਸੀਬੀਆਈ ਨੂੰ, ਆਈਬੀ ਨੂੰ, ਦੇਸ਼ ਦੀ ਫੌਜ ਨੂੰ, ਦੇਸ਼ ਦੇ ਆਈਪੀਐਸ, ਆਈਏਐਸ ਸਭ ਨੂੰ ਮੋਦੀ ਨੇ ਆਪਣੇ ਤੋਤੇ ਦੇ ਪਿੰਜਰੇ ਬਣਾਇਆ ਹੋਇਆ। ਦੇਸ਼ ਦਾ ਚੋਣ ਕਮਿਸ਼ਨ ਉਹੀ ਕਰਦਾ ਜੋ ਮੋਦੀ ਤੇ ਸ਼ਾਹ ਕਹਿੰਦੇ ਆ। ਇਹੀ ਵਜ੍ਹਾ ਕਿ ਉਹ ਹਰਿਆਣਾ ਜਿੱਤਦਾ ਆ, ਮਹਾਰਾਸ਼ਟਰ ਜਿੱਤਦਾ ਆ, ਦਿੱਲੀ ਜਿੱਤਦਾ ਆ। ਭਰਾਓ, ਇਹ ਫਾਸਿਜ਼ਮ, ਇਹ ਤਾਨਾਸ਼ਾਹੀ ਜਰਮਨ ਵਰਗੀ ਨਹੀਂ, ਇਹਦਾ ਇੱਕ ਆਪਣਾ ਖਾਸਾ ਆ, ਆਪਣਾ ਰੂਪ ਆ, ਜਿਹੜੀ ਅੰਦਰ ਖਾਤੇ ਸਾਰੀਆਂ ਸੰਵਿਧਾਨਕ ਸੰਸਥਾਵਾਂ ਨੂੰ ਕਬਜ਼ੇ 'ਚ ਕਰ ਰਹੀ ਆ, ਕਰ ਚੁੱਕੀ ਆ। ਇਹ ਭਾਰਤੀ ਜਨਤਾ ਪਾਰਟੀ ਆ ਜਿਹੜਾ ਯੂਪੀ 'ਚ ਰਾਜ ਆ ਯੋਗੀ ਆਦਿੱਤਿਆਨਾਥ ਦਾ, ਤੇ ਉਹ ਬੁਲਡੋਜ਼ਰ ਚਲਾਉਂਦਾ ਮੁਸਲਮਾਨਾਂ ਦੇ ਘਰਾਂ ਤੇ, ਉਹਨਾਂ ਦੀਆਂ ਜਾਇਦਾਦਾਂ ਤੇ। ਉਹ ਅਮਨ ਕਾਨੂੰਨ ਦੇ ਨਾਂ ਤੇ ਝੂਠੇ ਪੁਲਿਸ ਮੁਕਾਬਲੇ ਬਣਾਉਂਦਾ। ਤੇ ਇਹ ਗੱਲ ਕਹੀ ਜਾਂਦੀ ਆ ਕਿ ਯੋਗੀ ਆਦਿੱਤਿਆਨਾਥ ਨੇ ਦੇਸ਼ ਦੇ ਵਿੱਚ ਅਮਨ ਕਾਨੂੰਨ ਦੀ ਮਿਸਾਲ ਪੈਦਾ ਕਰ ਦਿੱਤੀ ਹੈ। ਉਹ ਕਿਸ ਤਰ੍ਹਾਂ? ਝੂਠੇ ਪੁਲਿਸ ਮੁਕਾਬਲਿਆਂ 'ਚ ਖਾਸ ਕਰ ਮੁਸਲਮਾਨ ਲੋਕਾਂ ਨੂੰ, ਨੌਜਵਾਨਾਂ ਨੂੰ ਮਾਰ ਕੇ। ਮੋਦੀ ਦੇ ਫਾਸਿਜ਼ਮ ਦਾ ਪੰਜਾਬ 'ਚ ਕੀ ਅਸਰ ਹੋ ਰਿਹਾ, ਇਹ ਵਿਚਾਰਨ ਵਾਲੀ ਗੱਲ ਆ। ਅੱਜ ਉਹ ਰੌਲਾ ਪਾਇਆ ਗਿਆ ਕਿ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਅਮਰੀਕਾ ਦੇ ਪੰਜਾਬੀਆਂ ਨੂੰ, ਭਾਰਤੀਆਂ ਨੂੰ ਕਿਉਂ ਉਤਾਰਿਆ ਗਿਆ। ਵੱਡਾ ਸਵਾਲ ਇਹ ਨਹੀਂ ਹੈ, ਵੱਡਾ ਸਵਾਲ ਇਹ ਆ ਕਿ ਸਾਡੇ ਨੌਜਵਾਨ ਵਿਦੇਸ਼ਾਂ 'ਚ ਗਏ ਕਿਉਂ? ਸਾਡੇ ਵਿਦੇਸ਼ਾਂ ਦੇ ਵਿੱਚ ਨੌਜਵਾਨਾਂ ਦੀ ਹਾਲਤ ਕਿਉਂ ਹੋਈ? ਦੇਸ਼ ਦੇ ਅੰਦਰ ਬੇਰੁਜ਼ਗਾਰੀ ਕਿਉਂ ਆ? ਇਹ ਵੱਡਾ ਸਵਾਲ ਹੈ ਜਿਹਦੇ ਤੇ ਕੋਈ ਨਹੀਂ ਬੋਲ ਰਿਹਾ। ਉਹ ਅਸੀਂ ਬੋਲਾਂਗੇ, ਲਾਲ ਝੰਡਾ ਬੋਲੇਗਾ। ਦੇਸ਼ ਦੇ ਅੰਦਰ ਤੇ ਪੰਜਾਬ ਦੇ ਅੰਦਰ ਬਾਰ-ਬਾਰ ਪੰਜਾਬੀਆਂ ਦਾ ਇਮਤਿਹਾਨ ਲਿਆ ਜਾ ਰਿਹਾ। ਸਾਡੀ ਰਾਜਧਾਨੀ ਕੋਈ ਨਹੀਂ, ਮੋਹਾਲੀ ਦੇ ਅੱਗੇ ਰੋਕ ਲੈਂਦੇ ਸਾਨੂੰ, ਚੰਡੀਗੜ੍ਹ ਚ ਐਂਟਰ ਨਹੀਂ ਕਰਨ ਦਿੰਦੇ। ਉੱਥੇ ਮੁੱਖ ਸਲਾਹਕਾਰ ਸੀ, ਹੁਣ ਚੀਫ ਸੈਕਟਰੀ ਬਣਾਤਾ ਗਵਰਨਰ ਦਾ। ਔਰ ਚੀਫ ਸੈਕਟਰੀ ਉੱਥੇ ਲੱਗਦਾ ਜਿੱਥੇ ਸਟੇਟ ਹੋਵੇ, ਜਿੱਥੇ ਸੂਬਾ ਹੋਵੇ। ਸਾਡੀ ਰਾਜਧਾਨੀ ਨੂੰ ਸੂਬਾ ਬਣਾਉਣ ਦੇ ਮਨਸੂਬੇ ਜਿਹੜੇ ਆ ਉਹ ਘੜੇ ਜਾ ਰਹੇ ਆ ਪੰਜਾਬੀਓ। ਇਸ ਕਰਕੇ ਪੰਜਾਬ ਨੂੰ ਬਚਾਉਣ ਦਾ ਇੱਕੋ ਹੀ ਤਰੀਕਾ ਆ ਕਿ ਸੰਵਿਧਾਨ ਨੂੰ ਬਚਾਓ, ਲੋਕਤੰਤਰ ਨੂੰ ਬਚਾਓ। ਤੇ ਜੇ ਲੋਕਤੰਤਰ ਬਚ ਗਿਆ, ਸੰਵਿਧਾਨ ਬਚ ਗਿਆ, ਤਾਂ ਸਾਡੇ ਸੰਘਰਸ਼ ਵੀ ਬਚੇ ਰਹਿਣਗੇ, ਸਾਡੀਆਂ ਰੈਲੀਆਂ ਵੀ ਬਚੀਆਂ ਰਹਿਣਗੀਆਂ। ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ ਕਿ ਬਹੁਤ ਵੱਡੇ ਜੋਸ਼ ਨਾਲ ਲੋਕਾਂ ਨੇ ਪੰਜਾਬ ਸਰਕਾਰ ਨੂੰ ਲਿਆਂਦਾ ਸੀ, ਲੇਕਿਨ ਜੋ ਪੰਜਾਬ ਦੀ ਮਿੱਟੀ ਪਲੀਤ ਹੋ ਰਹੀ ਆ, ਜਿੰਨੇ ਵੱਡੇ ਪੱਧਰ ਤੇ ਪੰਜਾਬ ਭ੍ਰਿਸ਼ਟਾਚਾਰ 'ਚ ਫਸ ਗਿਆ, ਜਿੰਨੀ ਮੰਦੀ ਹਾਲਤ ਲਾਅ ਐਂਡ ਆਰਡਰ ਦੀ ਆ, ਜਿੰਨੇ ਵੱਡੇ ਪੱਧਰ ਤੇ ਆਮ ਆਦਮੀ ਪਾਰਟੀ ਦੇ ਮੰਤਰੀ, ਐਮਐਲਏ ਭ੍ਰਿਸ਼ਟਾਚਾਰ ਦੇ ਵਿੱਚ ਕਰੋੜਾਪਤੀ ਬਣ ਗਏ, ਇਹ ਸੋਚਣਾ ਪਵੇਗਾ ਕਿ ਇਨਕਲਾਬ ਕੀ ਹੁੰਦਾ ਆ। ਸੰਵਿਧਾਨ ਤੋਂ ਬਿਨਾਂ ਕੋਈ ਇਨਕਲਾਬ ਨਹੀਂ ਆ ਸਕਦਾ, ਸਿਧਾਂਤਕ ਪਾਰਟੀ ਤੋਂ ਬਿਨਾਂ ਕੋਈ ਇਨਕਲਾਬ ਨਹੀਂ ਆ ਸਕਦਾ। ਭਗਤ ਸਿੰਘ ਦੀ ਫੋਟੋ ਲਾ ਕੇ, ਬਾਬਾ ਅੰਬੇਦਕਰ ਸਾਹਿਬ ਦੀ ਫੋਟੋ ਲਾ ਕੇ ਇਨਕਲਾਬੀ ਨਹੀਂ ਬਣਿਆ ਜਾ ਸਕਦਾ। ਇਨਕਲਾਬੀ ਬਣਨ ਲਈ ਲਾਲ ਝੰਡੇ ਦੀ ਜ਼ਰੂਰਤ ਆ, ਮਾਰਕਸਵਾਦ ਪੜ੍ਹਨ ਦੀ ਜ਼ਰੂਰਤ ਆ, ਇਹਨਾਂ ਲੀਡਰਾਂ ਦੇ ਨਾਲ ਬਹਿਣ ਦੀ ਜ਼ਰੂਰਤ ਆ। ਮੈਂ ਦਾਅਵੇ ਨਾਲ ਕਹਿ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਦੇ ਅੰਦਰ ਜੇ ਦੇਸ਼ ਨੂੰ ਬਚਾਉਣ ਦਾ ਉਪਰਾਲਾ ਕਰ ਸਕਦੀ ਆ ਤਾਂ ਖੱਬੀ ਲਹਿਰ ਆ। ਇਸ ਕਰਕੇ ਤੁਹਾਨੂੰ ਪਿੰਡਾਂ ਦੇ ਪੱਧਰ ਤੇ ਖੱਬੀ ਲਹਿਰ ਨੂੰ ਤਗੜਿਆ ਕਰਨ ਲਈ, ਮਜ਼ਬੂਤ ਕਰਨ ਦੇ ਲਈ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਆ। ਔਰ ਮੈਂ ਧੰਨਵਾਦ ਕਰਦਾ ਫੇਰ ਇੱਕ ਵਾਰੀ ਇਸ ਲੀਡਰਸ਼ਿਪ ਦਾ ਜਿਨ੍ਹਾਂ ਨੇ ਖੱਬੀ ਲਹਿਰ ਦੀ ਏਕਤਾ ਵਾਲੇ ਪਾਸੇ ਕਦਮ ਵਧਾਏ ਨੇ। ਔਰ ਮੈਂ ਵਿਸ਼ਵਾਸ ਦਿਵਾਉਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਸਮਝ ਨੂੰ ਸਾਡੀ ਪਾਰਟੀ ਲਾਜ਼ਮੀ ਹੋਰ ਅੱਗੇ ਲਿਜਾਵੇਗੀ। ਇਹਨੇ ਸ਼ਬਦਾਂ ਨਾਲ ਧੰਨਵਾਦ।